ਤੋੜ ਲੈ ਮੰਗਣਾ।
ਆਹੋ, ਤੋੜ। ਇੱਧਰ ਵੀ ਕਣਕ ਹੀ ਕਣਕ ਆ, ਇੱਧਰ ਵੀ। ਅੱਗੇ ਵੱਟਾਂ ਤੇ ਨਾ ਕੱਖ ਕੰਡਾ ਇੰਨਾ ਖੜਿਆ ਹੁੰਦਾ ਸੀ, ਹੋ ਉੱਥੋਂ ਲੈ ਕੇ ਮੈਂ ਉਰੇ ਤੱਕ ਆ ਗਈ, ਕਿਤੋਂ ਵੀ ਮੈਨੂੰ ਥੱਬਾ ਕੱਖਾਂ ਦਾ ਨਹੀਂ ਦਿਸਿਆ ਵੀ ਚੱਲ ਬੰਦਾ ਵੱਢ ਲਵੇ। ਜਿਹੜੇ ਸੀਗੇ ਊਂ ਨਹੀਂ ਸੌਕਣਾ ਛੱਡਦੀਆਂ, ਰੋਜ਼ ਪੰਡਾਂ ਦੀਆਂ ਪੰਡਾਂ ਲੈ ਜਾਂਦੇ ਨੇ। ਆਈ ਨਹੀਂ ਦੇਖਦੀਆਂ ਵੀ ਕੋਈ ਮੇਰੇ ਵਰਗੀ ਨੇ ਵੀ ਲੈ ਕੇ ਜਾਣੇ ਹੋਣਗੇ ਹੈਂ ਰੁੱਗ ਕੱਖਾਂ ਦਾ। ਹੁਣ ਮੈਂ ਜਾਵਾਂ, ਮੈਨੂੰ ਐਂ ਲੱਗਦਾਗਾ ਕੱਦੂ ਕੇ ਨਾ ਪੱਕਾ ਹੋਣਗੇ ਹਰਾ ਹੁਰਾ ਤਾਂ ਇਹ ਤਾਂ ਰੱਖਦੇ ਆ, ਨਾਲੇ ਸਰੋਂ ਸੁਰੋਂ ਜੀ ਵੀ ਖੜੀ ਹੋਊਗੀ। ਕਿਉਂ ਨਾ ਮੈਂ ਇਹਨਾਂ ਦੇ ਵੱਢ ਲਿਆਵਾਂ? ਪੁੱਛ ਕੇ ਆਉਣੀ ਆ ਪਹਿਲਾਂ ਤਾਂ। ਇੱਕ ਇਹ ਹੈ ਵੀ ਲੁੱਚੇ ਜੇ ਨੇ, ਤਾਂ ਕਰਕੇ ਇਹਨਾਂ ਦੇ ਜੀ ਨਹੀਂ ਕਰਦਾ ਜਾਣ ਨੂੰ। ਉਹ ਮੈਨੂੰ ਉਹਨਾਂ ਦੀ ਮਹਿੰਦਰੋਂ ਕਹਿੰਦੀ ਸੀਗੀ, ਕਹਿੰਦੀ ਇਹੋ ਜਿਹੇ ਬੰਦੇ ਦੇ ਮੂੰਹ ਨਹੀਂ ਲੱਗਣਾ ਚਾਹੀਦਾ। ਪਰ ਚੱਲ ਮੈਂ ਕੀ ਲੈਣਾ, ਮੈਂ ਤਾਂ ਰੁੱਗ ਕੱਖਾਂ ਦਾ ਲੈਣਾ, ਲੈ ਕੇ ਮੁੜ ਆਉਂਗੀ। ਦੇਖਦੀ ਆ ਹੈ ਕਿੱਥੇ, ਉਹ ਤੀ ਸਾਹਮਣੇ ਕੱਖ ਜੇ ਤਾਂ ਮੈਨੂੰ ਤਾਂ ਲੱਗਦਾ ਜਿਵੇਂ ਖੜੇ ਨੇ। ਇੱਕ ਹੈ ਵੀ ਲੁੱਚੇ ਜਿਹੇ ਨੇ, ਮੈਂ ਤਾਂ ਆ ਵੀ ਕੱਲੀ ਗਈ, ਉੱਤੋਂ ਸਿਖਰ ਦੁਪਹਿਰਾ ਹੋਇਆ ਪਿਆ ਗਾ। ਦੇਖੀ ਜਾਊਗੀ ਚੱਲ, ਆ ਤਾਂ ਮੈਂ ਜੁੱਤੀ ਲਾ ਲੂੰਗੀ ਜੇ ਮੈਨੂੰ ਵੱਧ ਘੱਟ ਬੋਲਿਆ। ਹਾਂ, ਇਹਨੂੰ ਚੰਗੇ ਨਾਲ ਚੰਗੇ, ਆਪਾਂ ਮਾੜੇ ਨਾਲ ਮਾੜੇ ਆ, ਐਵੇਂ ਕੀ ਪਤਾ। ਹੁਣ ਤਾਂ ਵੀ ਖੜੇ ਨੇ, ਇਹਨਾਂ ਤੇ ਊਂ ਨਾ ਸਪਰੇਅ ਜੀ ਛਿੜਕੀ ਹੋਵੇ। ਹੋਰ ਪਸ਼ੂ ਰੱਖਣੇ ਵੀ ਜ਼ਰੂਰੀ ਆ, ਨਹੀਂ ਰੱਖਦੇ ਤਾਂ ਸਰਦਾ ਨਹੀਂ, ਫਿਰ ਡੈਰੀਆਂ ਤੋਂ ਦੁੱਧ ਲਿਆਉਣਾ ਪੈਂਦਾ, ਉਹ ਹੁਣ ਪਾਣੀ ਧਾਣੀ ਜਿਹਾ ਵੇਚਦੇ ਨੇ। ਜਿਹੜਾ ਘਰ ਦਾ ਦੁੱਧ ਹੁੰਦਾ ਹੈ ਵਧੀਆ, ਘਰ ਦਾ ਦੁੱਧ ਮੈਂਸ ਦਾ ਤਾਂ ਗਾੜਾ ਦੁੱਧ ਹੁੰਦਾ, ਚਾਹੇ ਹਫਤਾ ਪਿਆ ਰਹੇ ਤਾਂ ਨਹੀਂ ਖਰਾਬ ਹੁੰਦਾ। ਆਹ ਦੇ ਕੱਖ ਤਾਂ ਖੜੇ ਨੇ, ਆਹ ਦੇ ਹਰਾ ਤਾਂ ਖੜਿਆ ਗਾ, ਆਹ ਤਾਂ ਬਥੇਰਾ ਖੜਿਆ ਹਰਾ ਹੁਰਾ ਜਿਹਾ ਤਾਂ। ਕੋਈ ਹੈ ਤਾਂ ਨਹੀਂ।
ਉਹ ਕੌਣ ਆ ਭਾਈ ਬੋਲਦੇ ਹੋਣੇ ਆ?
ਵੇ ਹੋਰ ਕੱਦੂਆ ਕਿਵੇਂ ਆ?
ਠੀਕ ਆ, ਵਧੀਆ। ਮੈਂ ਕਿਹਾ ਕੋਈ ਹੋਰ ਆ ਕੋਈ ਤਾਂ ਜਾਣੀ ਪਛਾਣੀ ਆ।
ਆਹੋ, ਹੋਰ ਕਿਵੇਂ, ਵਧੀਆ?
ਵਧੀਆ ਮੈਂ ਤਾਂ, ਤੂੰ ਦੱਸ।
ਵੇ ਆਹ ਕੱਖ ਕੰਡਾ ਜਿਹਾ ਤਾਂ ਵਧੀਆ ਖੜਿਆ ਨਾ ਤੁਹਾਡੇ।
ਕੱਖ ਕਰਨੇ ਪੈਂਦੇ ਆ, ਰੇਹ ਪਾਉਣੀ ਪੈਂਦੀ ਆ, ਪਾਣੀ ਧਾਣੀ ਲਾਉਣਾ ਪੈਂਦਾ, ਰਾਖੀ ਰੱਖਣੀ ਪੈਂਦੀ ਆ।
ਹਾਂ।
ਹੋਰ ਐਂ ਹੋ ਜਾਂਦੇ ਨੇ।
ਪਈ ਆ ਹਨਾ ਵੇ?
ਹੈਂ?
ਤਰੇਲ ਜੀ ਆਈ ਪਈ ਆ।
ਉਹ ਫਿਰ ਗਿੱਲਾ ਗਿੱਲਾ ਇਹਦਾ ਹੋ ਜਾਂਦਾ ਤੜਕੇ ਤੜਕੇ ਜਦੋਂ ਤੇਲ ਜੀ ਪੈਂਦੀ ਆ।
ਮੈਂ ਤਾਂ ਸੱਚ ਤੇਰੇ ਕੋਲ ਕੰਮ ਆਈ ਸੀ ਵੇ।
ਅੱਛਾ, ਕੀ ਆਈ ਸੀ?
ਛੋਟਾ ਜਿਹਾ ਹੀ ਆ, ਬਾਹਲਾ ਵੱਡਾ ਨਹੀਂ ਹੈਗਾ। ਮੈਨੂੰ ਨਾ ਇੰਨੇ ਕੁ ਕੱਖ ਆਹ ਵਢਾ ਦੇ ਹਰਾ।
ਓਏ ਹਰਾ ਸਾਡੇ ਆਪ ਦੀ ਥੋੜਾ ਹੈਗਾ।
ਲੈ, ਉੱਥੋਂ ਲੈ ਕੇ ਉੱਥੇ ਤੱਕ ਇੰਨਾ ਥੋੜਾ ਗਾ।
ਕੋਈ ਹੋਰ ਕੰਮ ਧੰਦਾ ਹੁੰਦਾ
ਜੇ ਤੂੰ ਇੰਨਾ ਕੁ ਦੇ ਦੇਂਗਾ ਤਾਂ ਕਿ ਸਾਡੀ ਮੱਝ ਭੁੱਖੀ ਖੜੀ ਆ ਵੇ, ਅੱਜ ਦੁੱਧ ਵੀ ਘੱਟ ਦਿੱਤਾ।
ਓਏ ਹਰਾ ਸਾਡੇ ਦਾ ਥੋੜਾ ਹੈਗਾ, ਸਾਡੇ ਇੰਨਾ ਹਰਾ ਨਹੀਂ ਹੈਗਾ, ਅਸੀਂ ਤਾਂ ਥੋੜੀ ਬੀਜਿਆ ਤੂੰ।
ਪਿੰਡ ਦਾ ਤਾਂ ਕਹਿੰਦੇ ਕੁੱਤਾ ਨਹੀਂ ਮਾਣ ਹੁੰਦਾ ਹੈ, ਪਿੰਡ ਦਾ ਆਖਰ ਨੂੰ ਪੰਜਾਬੀ ਦੇ ਪੰਜਾਬੀ ਕੰਮ ਆਉਂਦਾ। ਮੈਂ ਹੁਣ ਤੂੰ ਵੀ ਇੱਕੋ ਪਿੰਡ ਦਾ, ਉਸੇ ਪਿੰਡ ਦੀ ਮੈਂ ਆ ਹਨਾ। ਚੱਲ ਬੰਦਾ ਜੇ ਤੂੰ ਨਹੀਂ ਆ ਚੀਜ਼ ਦੇਂਗਾ ਹੋਰ ਦਊ ਕੌਣ?
ਓਏ ਮੇਰੇ ਨਾਲ ਵਾਲੀਆਂ ਮਿੱਠੀਆਂ ਨਾ ਮਾਰ, ਮੈਂ ਤੈਨੂੰ ਦੱਸਦਾ ਹਰਾ ਸਾਡੇ ਥੋੜਾ, ਸਾਡੇ ਆਪਦੇ ਪਸ਼ੂ ਭੁੱਖੇ ਮਰਨਗੇ।
ਵੇ ਇੰਨੇ ਕੁ ਨਾਲ ਕੁਛ ਨਹੀਂ ਹੁੰਦਾ, ਚੱਲ ਇੰਨੇ ਕੁ ਨਹੀਂ ਦੇਣੇ, ਇੰਨੇ ਕੁ ਦੇ ਦੇ, ਚੱਲ ਉਹ ਮੈਂ ਇਸ ਦਾ ਨਾਲ ਜੀਜਾ ਪੂਰਾ ਹੋ ਜਾਊ।
ਉਹ ਜੈਲੇ ਕਰਾਂਗਾ, ਬਣਦੀ ਤੇਰੀ ਜੈਲੇ ਨਾਲ ਹੈ।
ਬੇ ਕਾਹਨੂੰ ਬਣਦੀ ਆ, ਜਿਵੇਂ ਮੋਹ ਪਿਆਰ ਜਾਂ ਤੇਰੇ ਨਾਲ ਇੰਨਾ ਕੁ ਜੈਲੇ ਨਾਲ।
ਖਾਇਦਾ ਜੈਲੇ ਨਾਲ ਖਾਈ ਜਾਨੀ ਐ।
ਸੁੱਖਾ ਕਿੱਥੇ ਆ ਵੇ?
ਓਏ ਮੈਂ ਉਸੇ ਦਾ ਕਰਕੇ ਕਹਿਣਾਗਾ, ਉਹਦਾ ਸੁਭਾਅ ਆਇਆ ਹੀ ਨਹੀਂ ਕੁਛ।
ਵੇ ਉਹ ਨਹੀਂ ਜਵਾਬ ਦਿੰਦਾ ਮੈਨੂੰ, ਉਹ ਤਾਂ ਜਿਵੇਂ ਮਰਜ਼ੀ ਲੈ ਲੈ, ਪਰ ਮੈਨੂੰ ਐਂ ਦੱਸ ਉਹ ਹੈ ਕਿੱਥੇ?
ਉਹ ਇੱਥੇ ਧੱਕੇ ਉਹ ਖਾਂਦਾ ਫਿਰਦਾ ਹੋਣਾਗਾ, ਤੀਂ ਉਹ ਭਾਲਦਾ ਫਿਰਦਾ ਸਾਰਾ ਦਿਨ।
ਇੱਥੇ ਮੈਨੂੰ ਕਿਤੇ ਲਵੇ ਲਾਉਣੇ ਦਾ ਦਿਸਦਾ ਨਹੀਂ ਹੈਗਾ।
ਉਹ ਜੈਲੇ ਨਾਲ ਸਾਂਝੀ ਲਿਆਉਂਦੇ ਨੇ ਉਹ।
ਅੱਛਾ ਅੱਛਾ।
ਹਾਂ।
ਚੱਲ ਫਿਰ ਐਂ ਕਰ, ਇਧਰੋਂ ਗਾਹਾਂ।
ਫਿਰ ਮੇਰੀ ਗੱਲ ਸੁਣ ਲਾ।
ਹਾਂ ਦੱਸ।
ਹਰਾ ਤਾਂ ਤੈਨੂੰ ਮੈਂ ਵਢਾ ਦੂੰਗਾ।
ਹਾਂ।
ਗੇੜਾ ਫੜਾ ਮਾਰਨਾ ਪਿਆ ਕਰੂਗਾ ਵੇਲੇ ਕੁ ਵੇਲੇ।
ਲਾ ਗੋੜਾ ਖੜ ਲਾਉਂਦੀ ਤਾਂ ਰਹਿਣੀ ਆ, ਮੈਂ ਹੁਣ ਵੀ ਆਈ ਹੈਗੀ।
ਫਿਰ ਮੇਰੀ ਗੱਲ ਸੁਣ, ਹਰੇ ਸਭਾ ਮੈਂ ਤੈਨੂੰ ਵਢਾ ਦਿਆ ਕਰੂੰਗਾ।
ਹਾਂ।
ਨਾਲ ਤਾਂ ਮੇਰੇ ਨਾਲ ਜਿਹੜਾ ਹਰਾ ਦੋ ਚਾਰ ਭਰੀਆਂ ਵੱਢਦਾ, ਮੇਰੇ ਨਾਲ ਵਢਾ ਦਿਆ ਕਰ।
ਲੈ ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲੇ।
ਓਏ 2 ਘੰਟੇ 10 ਮਿੰਟ ਦਾ ਕੰਮ ਹੁੰਦਾ ਸਾਰਾ, ਮੈਂ ਜਾਂਦਾ ਹੈ ਬਾਹਰ ਉੱਥੇ ਲਾ ਦੇ।
ਹੁਣੇ ਤਾਂ ਤੂੰ ਮੈਨੂੰ ਕਹਿੰਦਾ ਸਾਡੇ ਹਰਾ ਹੈ ਨਹੀਂ, ਤੇਰੇ ਨਾਲ ਮੈਂ ਕਿੱਥੋਂ ਵਢਾ ਦਿਆ ਕਰਾਂ? ਆਪਦੇ ਹਾਣੀ ਤਾਂ ਦੇਖ ਲੈ ਤੂੰ ਬੜਾ।
ਓਏ ਫਿਰ ਖਾਲੀ ਹੱਥ ਤਾਂ ਹੁਣ ਮੂੰਹ ਨੂੰ ਵੀ ਨਹੀਂ ਜਾਂਦਾ, ਮਾੜਾ ਮੋਟਾ ਡੰਗ ਲਾਉਣਾ ਪਿਆ ਕਰੂ ਹਰਾ।
ਕੋਈ ਨਾ, ਚੱਲ ਵਢਾ ਦਿਆ ਕਰੂੰਗੀ।
ਫਿਰ ਆ ਤਾਂ ਜਾਇਆ ਕਰੇਂਗੀ।
ਬੇ ਮੈਥੋਂ ਕੁਛ ਹੋਰ ਨਾ ਲੈ ਲਈ, ਤੂੰ ਪਹਿਲਾਂ ਮੇਰਾ ਕੰਮ ਕਰ, ਮੈਨੂੰ ਵਢਾ ਦੇ। ਤੂੰ ਰੁੱਗ ਵਢਾਏਂਗਾ ਨਹੀਂ ਮੈਂ ਜਾਵਾਂ ਫਿਰ।
ਉਹ ਚੱਲ ਮੇਰੇ ਹਰਾ ਤਾਂ ਉਹ ਉੱਥੋਂ ਲੈ ਵਾਢਾ ਉੱਥੇ ਹੈਗਾ, ਹਾਂ ਇੱਥੇ ਨਹੀਂ ਲਾਇਆ ਹੈਗਾ, ਆ ਜਾ ਉੱਥੇ।
ਇੱਥੋਂ ਵਾਢਾ ਵੁੱਡਾ ਲੱਗਿਆ ਹੱਕ ਗਾਹਾਂ?
ਓਏ ਗਾਹਾਂ ਵਾਢਾ ਲੱਗਿਆ ਹੋਇਆ ਹੈਗਾ।
ਚੱਲ ਸੁੱਖ ਨਾਲ ਇੰਨੇ ਵਧੀਆ ਤਾਂ ਖੜੇ ਆ, ਦੱਸ।
ਟੋਕਾ
ਬਥੇਰੇ ਪਏ ਹੈਗੇ।
ਓਏ ਫਿਰ ਹਰਾ ਇੰਨਾ, ਫਿਰ ਆਪਦੇ ਹੀ ਚਾਰ ਪੰਜ ਪਸ਼ੂ ਆ ਸਾਡੇ।
ਚਾਰ ਪੰਜ ਪਸ਼ੂ ਕੋਲ ਫਿਰ ਸਾਰੇ ਹੀ ਖਾ ਜਾਣਗੇ।
ਓਏ ਠਰਕੀ ਆ ਸਾਡਾ, ਉਹਦਾ ਹੈ ਨਹੀਂ ਸੁਭਾਅ ਜਾ ਕਿਸੇ ਕੰਮ ਦਾ, ਉਹ ਤਾਂ ਭੈਣ ਦਾ ਖਾਸੇ ਪੈੜ ਦੇਖ ਕੇ ਆਜੂ ਮਗਰ ਤੇ ਹੀ।
ਆਹੋ ਵੇ, ਹੈ ਤਾਂ ਉਹ ਇਹੋ ਜਿਹੀ, ਪਤਾ ਹੀ ਨਹੀਂ ਹੈਗਾ।
ਉਹ ਜੈਲੇ ਨਾਲ ਪੱਟਦਾ ਹੋ ਬੰਦਾ ਸਿਆਣਾ ਸੀ।
ਸੁੱਖਾ ਤਾਂ ਭਈ ਬਾਹਲਾ ਲੁੱਚਾ ਜਿਹਾ ਗਾ।
ਤੇਰੇ ਕੋਲੇ ਹੀ ਆਉਂਦਾ ਜਾਂਦਾ ਉਹ ਮਾਰਦਾ ਕਿਹੜਾ?
ਆਉਂਦਾ ਜਾਂਦਾ ਨਹੀਂ ਵੇ, ਮੈਨੂੰ ਤਾਂ ਦੱਸਿਆ ਤੇ ਮੈਂ ਤਾਂ ਮਹਿੰਦਰੋਂ ਦੱਸਦੀ।
ਉਹ ਮੈਨੂੰ ਪਤਾ ਹੈ।
ਸਾਰੀਆਂ ਨੂੰ ਪਤਾ ਤੁਹਾਡੀਆਂ ਕਰਤੂਤਾਂ ਦਾ, ਹੈ ਤਾਂ ਤੂੰ ਵੀ ਇਹੋ ਜਿਹਾ ਹੀ ਆ।
ਉਹ ਮੈਂ ਤਾਂ ਕਹੂੰਗਾ, ਮੈਂ ਤਾਂ ਇੱਥੇ ਖੇਤ ਹੀ ਰਹਿਣਾ ਗਾ।
ਪਿੱਠ ਪਿੱਛੇ ਨਹੀਂ ਕਹਿੰਦੀ ਮੈਂ ਤਾਂ ਕਿਸੇ ਦਾ, ਆਪਾਂ ਤਾਂ ਮੂੰਹ ਤੇ ਕਹਿੰਦੇ ਆ ਜਿਹੜੀ ਗੱਲ ਕਹਿੰਦੇ।
ਉਹ ਫਿਰ ਸਾਦੀ ਸੱਲਾ ਹੋਇਆ ਨਹੀਂ, ਫਿਰ ਐਂ ਡੰਗ ਤਾਂ ਲਾਉਣਾ ਹੀ ਪੈਂਦਾ।
ਸਾਦੀ ਸੱਲਾ ਹੋਇਆ ਨਹੀਂ, ਹੁਣ ਤੇਰੇ ਕਿਹੜੀ ਡੋਲਾ ਆਊਗਾ ਚੂੜੇ ਵਾਲੀ ਨਾਲ, ਹੁਣ ਤਾਂ ਤੇਰੀ ਸਿਵਿਆਂ 'ਚ ਜਾਣ ਨੂੰ ਤਿਆਰੀ ਹੋ ਰਹੀ।
ਕਿਵੇਂ ਬਾਹਲੀ ਲਾਲ ਜਿਹੀ ਪਈ ਨਾ ਨੂੰ ਕੀ ਆਈ ਆ?
ਬਈ ਤੈਨੂੰ ਪਤਾ ਹੁਣ ਡੰਗਰਾਂ ਪਸ਼ੂ ਦਾ ਆਪਣੇ ਘਰ ਦਾ ਦੁੱਧ ਆ, ਪੀਂਦੀ ਰਹਿਣੀ ਆ, ਕੱਲੀ ਤਾਂ ਹੈਗੀ ਹੈਗੀ, ਕੌਣ ਹੈਗਾ?
ਫੇਰ ਉਹੀ ਤਾਂ ਗੱਲ।
ਚੱਲ ਮੈਨੂੰ ਵਢਾ ਲੈ ਦਾਤੀ ਦੁੱਤੀ ਜੀ।
ਉਹ ਦਾਤੀ ਤਾਂ ਫਿਰ ਉਹ ਉੱਥੇ ਸਰੋਂ ਚ ਪਈ ਆ, ਉੱਥੇ ਭਾਲਣੀ ਪਊਗੀ।
ਜਾਂ ਚੱਕ ਲਿਆ ਫਿਰ।
ਐ ਨਹੀਂ, ਮੈਂ ਤਾਂ ਮੈਂ ਢੂਹੀ ਦੁਖਦੀ ਆ, ਮੈਥੋਂ ਮਾੜਾ ਜਿਹਾ ਨੀਵਾਂ ਜਿਹਾ ਘੱਟ ਹੋਈਦਾ ਗਾ। ਦਾਤੀ ਆ ਜਾ ਫਿਰ, ਮੈਂ ਛੋਟੀ ਜਿਹੀ ਇੱਥੇ ਰੱਖ।
ਚੱਲ ਫਿਰ ਅੱਜ ਆਪਾਂ ਲੱਭ ਕੇ ਲਿਆਉਂਦੇ, ਚੱਲ। ਕਿੱਧਰ ਦੀ ਚੱਲੀਏ?
ਐਂ ਦੀ ਆ ਜਾ।
ਵੇ ਗਿੱਲਾ।
ਓਏ ਗਿੱਲਾ ਦਾ ਹੁਣ ਇਹਦਾ ਹੋਣਾ ਹੀ ਪਊਗਾ ਹੁਣ।
ਚੱਲ ਫਿਰ।
ਆ ਜਾ।
ਇਹ ਉਰੇ ਆ ਜਾ।
ਚੱਲ।
ਆ ਜਾ, ਇਹ ਆ ਪਈ ਇੱਥੇ ਬਸ।
ਇੱਥੇ ਪਈ ਆ।
ਇਹ ਆ ਪਈ ਐ।
ਦਿਸ ਗਈ?
ਇਹ ਥੱਲੇ ਭਾਲ, ਥੱਲੇ ਨੀਵੀਂ ਹੋ ਕੇ ਚੱਕ ਦਾਤੀ।
ਨਾ, ਹੈ ਹੀ ਨਹੀਂ ਉਰੇ ਤਾਂ।
ਇਹ ਇੱਥੇ ਆ, ਆ ਦੇਖ, ਥੱਲੇ ਦੇਖ। ਇਹ ਬਸ ਐ ਹੋਇਆ ਮਾੜੀ ਤੇ ਇੱਥੇ ਆਉਂਦੀ ਐ।
ਆਹੋ, ਇੱਥੇ ਆ ਗਈ।
ਉਹ ਲੀੜੇ ਲਾ ਲਾ ਸਾਰੇ, ਉਹ ਬਰਾਜ ਵੀ ਲਾ ਲਈ। ਇਹ ਬਰਾਬਰ ਨੇ ਕਹਿੰਦਾ ਇਹਨਾਂ ਦਾ ਕੰਮ ਹੀ ਚੱਲੂਗਾ ਤਾਂ ਮੈਂ ਚੁੰਗਦਾ ਹੁੰਦਾ। ਮਾੜੀ ਲੋਟ ਹੋ ਜਾ, ਕੋਡੀ ਹੋ ਜਾ ਮਾੜੀ, ਭੈਣ ਦੇ ਯਾਰ ਦੀ ਉਹ ਅੜੀਆਂ ਕਰੀ ਜਾਂਦੀ ਐ। ਬਸ ਚੱਕ ਕੇ ਦਾਤੀ। ਬਸ ਆ ਜਾ।
ਚੱਲ। ਦਾਤੀ ਤਾਂ ਤੇਰੀ ਫੇਰ ਵੀ ਨੀ ਮਰਨੇ ਉਰੇ ਇੱਥੇ ਆਈ।
ਓਏ ਤੂੰ ਦਾਤੀਆਂ ਨੂੰ ਮੈਂ ਤੇ ਮੇਰੀ ਹਮ ਮੈਂ ਹਰਾ ਲਿਆ ਵੜ ਕੇ ਥੱਬਾ ਤੇਰਾ ਲਾਹਿਆ ਅੱਡੇ ਤੇ ਲੈ, ਅੱਡੇ ਤੇ ਲੈ ਜਾਈਂ ਜਾ ਕੇ।
ਜੇ ਨਾ ਲਾ ਹੈ ਫੇਰ।
ਓਏ ਲਾਹਿਆ ਕਿ ਮੇਰੀ ਜ਼ਬਾਨ ਹੋ ਗਈ, ਜ਼ਬਾਨ ਤਾਂ ਥੋੜੀ ਮੁੱਕਰੂਗਾ ਹੁਣ ਜੇ ਤੂੰ ਆਪ ਨਹੀਂ।
ਚੱਲ ਫਿਰ ਆ ਜੀ, ਫਿਰ ਘਰੀ ਆ ਜੀ।
ਮੇਰੀ ਗੱਲ ਸੁਣ ਲਾ, ਹਰੇ ਦਾ ਤਾਂ ਮੈਂ ਆਪੇ ਸਿੱਟਿਆ, ਤੂੰ ਬਸ ਮਾਰੇ ਕੋਲ ਮੇਰੇ ਕੋਲ ਖੇਤ ਆਉਂਦੀ ਜਾਂਦੀ ਰਹਿ।
ਹਾਂ। ਕੋਈ ਨਾ, ਦੇਖਾਂਗੇ, ਟਾਈਮ ਨਹੀਂ ਹੈਗਾ।
ਉਹ ਸਾਡੇ ਵਾਲਾ ਆਉਣ ਵਾਲਾ ਬੂਝਾ ਭੈਣ ਦੇ ਉਹ
ਤੇ ਚੱਲ ਠੀਕ ਆ ਫਿਰ, ਮੈਂ ਤਾਂ ਜਾਨੀ, ਤੂੰ ਕਰ ਆਪਦਾ ਕੰਮ।
ਚੱਲ ਫਿਰ ਮੈਂ ਉਹ ਤੱਕ ਤਾਂ ਮੈਂ ਜਾਣਾ, ਤੈਨੂੰ ਛੱਡ ਆਵਾਂਗਾ।
ਆ ਜਾ ਫਿਰ।
ਉਹ ਨਾ ਜੇ ਠਰਕੀ ਜਾ ਮਾੜਾ ਲੁੱਚਾ ਕੰਜਰ।
ਹੋਰ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਲੰਘ ਜਾ।
ਓਏ ਆ ਜਾ, ਤੈਨੂੰ ਛੱਡ ਕੇ ਆਵਾਂ।
ਹੋਰ ਫੇ ਉਹ ਨਾ ਆ ਜਾ ਕਿਤੇ।
ਉਹ ਕਿੱਧਰ ਲਈ ਫਿਰਦਾ ਨੂੰ ਓਏ?
ਉਹ ਭੈਣ ਦਾ ਖਾਮਾ ਤੇ ਬੜਕਾ ਤੇ ਰਿਹਾ ਕਰ।
ਵੇ ਆ ਕਿੱਧਰੋਂ ਆ?
ਮੈਂ ਵੀ ਕਹਾ ਵੀ ਰੋਜ਼ ਕਿਹਨੂੰ ਬਣਾ ਦੇਣਾ ਹਰਾ ਤੂੰ?
ਓਏ ਮੈਂ ਹਰਾ ਕਿਸੇ ਨੂੰ ਨਹੀਂ ਬਣਾਇਆ, ਮੈਂ ਤਾਂ ਆਪ।
ਮੇਰੇ ਕੋਲ ਤਾਂ ਕੁਛ ਹੈਗਾ? ਖਾਲੀ ਹੱਥਾਂ ਮੈਂ ਤਾਂ ਨਾ ਸਬਜ਼ੀ ਦੇਖਣ ਆਈ ਤੇ ਹੈ ਹੀ ਨਹੀਂ, ਧਣੀਆਂ ਧੁਣੀਆਂ ਜਿਹਾ ਲੈਣ ਆਈ ਸੀ।
ਸਬਜ਼ੀ ਆਪਣੇ ਵਕਤ ਚੱਲ ਉਧਰ।
ਤੇਰੇ ਤਾਂ ਮੈਂ ਉਹੀ ਨੀ ਮੂੰਹ ਲੱਗ ਕੇ ਰਾਜੀ।
ਓਏ ਭੈਣ ਦਾ, ਓਏ ਭੈਣ ਦੇ ਖਾਸ ਨੇ ਮੈਂ ਅੱਜ ਨੂੰ ਵਿਆਹ ਜਾਂਦਾ, ਮੈਨੂੰ ਇਹਨੇ ਸਾਲਾ ਰੱਖਤਾ। ਕੋਈ ਦੇਖਣ ਆਇਆ ਤਾਂ ਸੀ ਭੈਣ ਦਾ ਖਾਸ ਮੈਨੂੰ ਕੌਣ ਕਰਦਾ ਕੋਈ ਇਹਨੇ ਤੀਮ ਵਾਲੀ ਫਿਰਦਾ ਖੇਤਾਂ 'ਚ, ਉਹੀ ਬਦਨਾਮ ਕਰੀ ਜਾਂਦਾ ਮੈਨੂੰ ਹੈ।
ਉਹ ਮੇਰਾ ਡੰਗ ਲਹਾ ਦੇ ਕਹਿ ਕੇ ਹੋਣਾ।
ਉਹ ਭੈਣ ਦਾ ਖਾਮਾ
ਬਈ ਤੇਰੇ ਮੈਂ ਆਹੀ ਮਾਰੂ ਢੂਕਣੇ ਚ, ਗਲਤ ਬੋਲਦਾ।
ਹੋਰ
ਗਾ ਤਾਂ ਹੁਣ ਤੂੰ ਇਹਦੇ ਨਾਲ ਸਹੀ ਹੋ ਕੇ ਗਈ ਇੱਧਰ।
ਹਾਂ, ਸਹੀ ਹੋਗਾ, ਤੂੰ ਦੇਖਿਆਗਾ ਕੁਛ ਹੋਈ ਨਾ ਬਦਨਾਮ ਕੀਤਾ ਪਿਆ।
ਮੈਂ ਚੋਦਾ ਕਿਵੇਂ ਕੰਜਰ ਨੇ ਲਫਾ ਕੇ ਕਿਵੇਂ ਬਾਹਰ ਕੱਢਿਆ ਕੰਜਰ ਨੇ।
ਉਰੇ ਆ ਭੈਣ ਦਾ ਖਾਮਾ।
ਖਿੱਚੇ ਵਾਲੇ ਆਣਾ ਓਏ।
ਕਿਵੇਂ ਬਕਵਾਸ ਮਾਰ ਰਿਹਾ।
ਓਏ ਭੈਣ ਦਾ ਖਾਮਾ, ਤੂੰ ਤਾਂ ਸਾਰਾ ਨੇ ਪੁੱਠਾ ਹੀ ਬੋਲਦਾ ਰਹਿੰਦਾ।
ਮੈਨੂੰ ਪਤਾ ਹੀ ਹੈ ਤੇਰਾ।
ਉਹ ਦੇਖ, ਉਹ ਜਲਾ ਫਿਰਦਾ ਭੈਣ ਦਾ ਖਾਮਾ, ਹੌਲੀ ਬੋਲ।
ਉਹ ਕੋਈ ਮਰਜ਼ੀ ਫਿਰਦਾ ਰਹੇ ਯਾਰ।
ਮੈਂ ਤਾਂ ਜਾਣੀ ਆ, ਤੁਸੀਂ ਮਾਰੋ ਕੱਲਾ।
ਆ ਦੁੱਧ ਲੱਗਿਆ ਪਿਆ ਬੁੱਲਾਂ ਤੇ ਭੈਣ ਦੇ ਖੰਮ ਦਾ। ਚੱਲ ਮੇਰੇ ਨਾਲ ਚੱਲ ਇੱਧਰ ਆ।
ਬਕਵਾਸ ਨਾ ਮਾਰ ਵੇ ਤੂੰ।
ਓਏ ਮੈਂ ਤਾਂ ਜਾਨਾ ਭੈਣ ਦਾ ਖਾਮਾ, ਮੈਨੂੰ ਨੀ ਉਹ ਕਰ।
ਮੇਰਾ ਵੀ ਕੰਮ ਕਰ।
ਭੈਣ ਦਾ ਖਾਮਾ,
ਮਰਨਾ।
ਹੈਲੋ, ਰੋਕ ਇੱਧਰ।
ਵੇ ਵੇ ਕਿੱਥੋਂ ਨਿਕਲਿਆ?
ਖੜ ਜਾ।
ਭੈਣ ਦਾ, ਮੈਂ ਤਾਂ ਜਾਨਾ ਓਏ।
ਵੇ ਕੀ ਆ?
ਓ ਬਾਗ ਚੱਲ, 2 ਮਿੰਟ ਲੱਗਣਗੇ।
ਮਰਨਾ, ਮੈਂ ਜੁੱਤੀ ਲਾ ਲੂੰ।
ਉਹ ਉਹਦੇ ਨਾਲ ਤਾਂ ਸੋਹਣੀ ਐ।
ਸੋਹਣਾ ਹੀ ਆ।
ਉਹ ਚ ਕੀ ਭੈਣ ਦੇ ਮਖਿਆਲ ਪਏ।
ਚੱਲ ਇੱਧਰ ਆ ਰੇ, ਮੇਰੀ ਗੱਲ ਸੁਣ, ਸਬਜ਼ੀ ਹੈਗੀ ਆ ਤੁਹਾਡੇ?
ਬੈਂਗਣ ਹੈਗਾ?
ਮਰਨਿਆ, ਬੈਂਗਣ ਦੀ ਗੱਲ ਕਰ।
ਉਹ ਬੈਂਗਣਾਂ ਦੇ ਬੂਟੇ ਲਾਇਆ ਮੈਂ। ਹਾਂ।
ਚੱਲ ਆ ਜਾ ਫਿਰ, ਕਿੱਧਰ ਬੀਜੇ ਹੋਏ ਨੇ?
ਬੈਠ, ਉਹ ਦੇਖੋ ਸਰੋਂ ਚ।
ਵੇ ਉਧਰੋਂ ਤਾਂ ਆਈ ਆ ਮੈਂ।
ਫਿਰ ਹੋਰ ਕਿੱਥੇ ਚਲੀ? ਕੋਠੇ 'ਚ?
ਮਰਨਿਆ, ਤੈਨੂੰ ਕੋਠੇ ਤੇ ਹਵੇਲੀ ਚ ਨਾ ਲੈ ਵੜ।
ਓਏ ਆ ਜਾ ਇੱਧਰ ਆ ਜਾ ਹੋ।
ਸਬਜ਼ੀ ਦੱਸ ਕਿੱਥੇ ਲਾਈ ਆ?
ਉਹ ਸਬਜ਼ੀ ਇੱਧਰ ਹੀ ਲਾਈ ਆ। ਖੜ ਜਾ ਪਈ।
ਦੇਖ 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 ਕਿਵੇਂ ਦੇਖਦਾ ਥਾਪੀਆਂ ਵਾਂਗੂ।
ਉਹ ਕੈਪਸੂਲ ਖਾ ਰੱਖੇ ਲਾ ਪੂਛਲੇ।
ਲਾਲ ਪੂਸ ਵਾਲੇ ਨਾ ਖਾਇਆ ਕਰੋ, ਫਰਦਾ ਨਹੀਂ।
ਹਾਂ। ਹੋ ਜਾ ਲੋਟ।
ਚੱਲ।
ਬਹਿ ਜਾ।
ਤੋੜ ਲੈ ਮੰਗਣਾ।
ਆਹੋ, ਤੋੜ ਲੈ।
ਖੜੀ ਹੋ ਜਾ।
ਮਰਨੇ ਨੇ ਸਾਰੇ ਕੱਪੜੇ ਖਰਾਬ ਕਰਤੇ।
ਤੈਨੂੰ ਕਹਾ ਪੱਲੀ ਕੋਲੇ ਰੱਖਿਆ ਕਰ।
ਪੱਲੀ ਨਾ ਕਿਤੇ ਮੰਜਾ ਨਾ ਰੱਖ ਲਿਆ ਕਰ।
ਮੰਜਾ ਰਾਜ ਤੂੰ ਵੀ ਵਧ ਗਿਆ।
ਹੂੰ।
ਆ ਕੋਠੀ ਜੇ ਹੋਰ ਲੈ ਲੈ, ਕਿੱਦਾਂ ਦੀ ਇਹੀ ਪਾਈ ਫਿਰਦੀ ਆ ਕਾਲੀ ਜੀ।
ਦਵਾ ਦੇ, ਮੇਰੇ ਕੋਲ ਪੈਸੇ ਤਾਂ ਹੈ ਨਹੀਂ, ਤੂੰ ਲੈ ਕੇ ਦੇ ਦੇ।
ਜਿਹਦੇ ਕੋਲ ਵੱਧ ਵਾ
ਇਹ ਜੇਬਾਂ ਵਾਲੀ ਆ ਗਈ, ਸੋਹਣੀ ਲੱਗਦੀ ਐ ਐਵੇਂ ਤੁਰਨ ਬੰਦੇ ਦੀ ਟੌਰ ਜੀ ਬਣਦੀ ਐ।
ਉਹ ਜਿਹਦੇ ਕੋਲ ਵੱਧ ਵਾਰੀ ਆਉਣੀ ਉਹ ਤੋਂ ਮੰਗ ਤੂੰ ਕੋਠੀ।
ਵੇ ਵੱਧ ਵਾਰੀ ਤੇ ਨਾ ਘੱਟ ਵਾਰੀ ਤੇ ਤਾਂ ਮੈਂ ਕਿਤੇ ਨਹੀਂ ਜਾਂਦੀ, ਠੀਕ ਆ? ਘਰੇ ਹੀ ਹੁੰਨੀ ਆ।
ਘਰੇ ਇਕੱਲੇ ਹੁੰਨੀ ਐ?
ਆਹੋ, ਕੱਲੀ ਹੁੰਨੀ ਆ। ਮੇਰੇ ਘਰ ਵਾਲਾ ਘਰੇ ਹੁੰਦਾ।
ਓਏ ਉਹ ਤੋਂ ਕੀ ਹੁੰਦਾ, ਤੇਰੇ ਜਵਾਕ ਤਾਂ ਹੋਇਆ ਨਹੀਂ ਭੈਣ ਦਾ, 10 ਸਾਲ ਹੋ ਗਏ ਵਿਆਹ ਨੂੰ।
ਲੈ, ਅਸੀਂ ਜਵਾਕ ਆਪ ਹੀ ਨਹੀਂ ਲੈਂਦੇ।
ਓਏ ਆਹ ਕਾਹਨੂੰ ਲੱਗਦਾ, ਮੈਨੂੰ ਤਾਂ ਊਂ ਲੱਗਦਾ ਖੱਸੀ ਲੱਗਦਾ ਭੈਣ ਦਾ ਖਾਉਂ ਜਮਾਂ।
ਵੇ ਬਾਹਲਾ ਨਾ ਬੋਲ ਵੇ ਤੂੰ ਮੇਰੇ ਘਰ ਵਾਲੇ ਬਾਰੇ ਗਲਤ ਨਾ ਬੋਲ।
ਮੈਂ ਕੀ ਬੋਲਣਾ ਗਲਤ?
ਹਾਂ, ਚੱਲ ਠੀਕ ਆ, ਮੈਂ ਜਾਨੀ ਆ, ਇੱਥੇ ਖੜ ਜਾ।
ਆ ਜੀ ਕੱਲ ਨੂੰ ਫਿਰ।
ਕੋਈ ਨਾ, ਚੱਲ ਠੀਕ ਆ।
ਇਹ ਚੱਲ ਭੈਣ ਦਾ ਅੱਜ ਦਾ ਨਜ਼ਾਰੇ ਲੈ ਕੰਜੇ ਦਾ ਕੱਦੂ ਜਨ। ਹੈਲੋ, ਓਏ ਆ ਕੇ ਨੀਰਾ ਪਾਉਣਾ ਭੈਣ ਦੇ ਖਾਮ ਦੀਆਂ ਮਗਰੀ ਫੋਨ ਲਾਉਣ ਲੱਗ ਜਾਂਦੀਆਂ ਆ ਕੇ ਬੁੜੀਆਂ ਆਈਆਂ। ਉਹ ਚੱਲ ਇਹਨਾਂ ਦਾ ਮੱਥਾ ਡੰਮੇ ਆਵਾਂ ਜਾ ਕੇ।